ਹਾਂਜੀ ਸ਼੍ਰੀਮਾਨ ਜੀ, ਆਪਣੀ ਇੰਟਰੋਡਕਸ਼ਨ।
ਮੈਂ ਅਵਤਾਰ ਸਿੰਘ ਬੋਲ ਰਿਹਾ ਜੀ, ਮਨੀ ਮਾਜਰੇ ਤੋਂ ਜੀ।
ਜੀ।
ਆਮ ਆਦਮੀ ਪਾਰਟੀ ਤੋਂ ਜੀ।
ਜੀ।
ਬਾਕੀ ਸਮਾਜ ਸੇਵਾ ਦਾ ਕੰਮ ਅਸੀਂ ਕਰਦੇ ਰਹਿੰਦੇ ਹਾਂ।
ਜੀ।
ਅੱਜ ਪਰਿਆਵਰਨ ਬਚਾਓ, ਜੀ, ਇਸ ਦੇ ਤਹਿਤ ਅਸੀਂ ਮਨੀ ਮਾਜਰੇ ਵਿੱਚ ਰੁੱਖ ਲਾ ਰਹੇ ਹਾਂ।
ਜੀ।
ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਆਕਸੀਜਨ ਦੀ ਕਮੀ ਨਾ ਹੋਵੇ, ਛਾਵਾਂ ਦੀ ਕਮੀ ਨਾ ਹੋਵੇ ਤੇ ਸਾਡਾ ਜਿਹੜਾ ਐਨਵਾਇਰਮੈਂਟ ਉਹ ਹਰਾ ਭਰਾ ਰਹੇ, ਸਾਰੇ ਸ਼ੁੱਧ ਰਹੇ।
ਤੁਹਾਡੇ ਨਾਲ ਜਿਹੜੇ ਕੰਮ ਕਰ ਰਹੇ ਹੈ ਸਾਥੀ, ਉਹਨਾਂ ਦੇ ਵੀ ਇੰਟਰੋਡਕਸ਼ਨ ਕਰਾ ਦਿਓ ਜੀ।
ਹਾਂਜੀ, ਆਹ ਦੇਖੋ ਜੀ, ਇੰਦਰਜੀਤ ਜੀ।
ਹਾਂਜੀ।
ਦੋ ਇੰਟਰੋਡਕਸ਼ਨ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ ਇੰਦਰ ਧੀਮਾਨ ਮਨੀਮਾਜਰਾ ਤੋਂ ਜੀ।
ਜੀ।
ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਆਪਣਾ ਟੈਂਪਰੇਚਰ, ਗਰਮੀ ਬਹੁਤ ਜ਼ਿਆਦਾ ਹੈ, 45 ਤੋਂ ਉੱਪਰ ਜਾ ਰਿਹਾ ਟੈਂਪਰੇਚਰ, 45 ਦੇ ਲਗਭਗ। ਤੇ ਅਸੀਂ ਆਪਣੇ ਵਾਤਾਵਰਨ ਨੂੰ ਠੀਕ ਰੱਖ ਸਕੀਏ, ਇਸ ਕਰਕੇ ਅਸੀਂ ਪੌਦੇ ਲਗਾ ਰਹੇ ਹਾਂ ਕਿ ਸਾਨੂੰ ਵੀ ਵੇਖ ਕੇ ਹੋਰ ਵੀ ਪੌਦੇ ਲਗਾਉਣ ਤੇ ਆਪਣਾ ਪਰਿਆਵਰਨ ਠੀਕ ਰਹੇ ਜੀ।
ਮੰਨ ਲਓ ਸਿਰਫ ਪੌਦੇ ਲਗਾਣੇ ਆ ਜਾਂ ਪੌਦੇ ਬਚਾਣੇ ਵੀ ਹੈ?
ਬਚਾਣੇ ਵੀ ਹੈ ਜੀ, ਬਚਾਣੇ ਵੀ ਹੈ ਜੀ।
ਪਾਣੀ ਕੌਣ ਦੇਗਾ?
ਪਾਣੀ ਅਸੀਂ ਆਪ ਦੇਵਾਂਗੇ ਜੀ, ਅਸੀਂ ਆ ਕੇ ਜੀ।
ਰੋਜ਼ ਜਿਹਨਾਂ ਸੰਭਾਲ ਕਰੋ।
ਖਾਦ ਵੀ ਪਾਵਾਂਗੇ ਪ੍ਰੋਪਰ।
ਹਾਂਜੀ।
ਹਾਂਜੀ, ਹਾਂਜੀ।
ਸ਼੍ਰੀਮਾਨ ਜੀ, ਆਪਣੀ ਇੰਟਰੋਡਕਸ਼ਨ ਜੀ, ਨਾਮ ਆਪਣਾ?
ਪ੍ਰੀਤਮ ਸਿੰਘ ਸੈਣੀ।
जी।
ਮਨੀਮਾਜਰਾ ਤੋਂ।
तो आम आदमी पार्टी के अंदर आप जी?
हाँ जी।
तो आम आदमी पार्टी की तरफ से ये मुहिम चलाई जा रही है कि ज़्यादा से ज़्यादा धरती को हरा भरा बनाया जाए और पौधे लगाए ਜਾਣ।
ਪੌਦੇ ਲਗਾਏ ਜਾਣ ਔਰ ਆਕਸੀਜਨ ਦੀ ਕਮੀ ਨਾ ਹੋਵੇ।
ਤਾਂ ਤੁਸੀਂ ਵੀ ਆਓਗੇ ਪਾਣੀ ਪੂਣੀ ਦੇਣ ਵਾਸਤੇ?
ਜ਼ਰੂਰ ਆਵਾਂਗੇ।
ਹਾਂਜੀ।
ਹਾਂ, ਜ਼ਰੂਰ ਆਇਆ ਕਰਾਂਗੇ, ਇੱਧਰ ਨੂੰ ਚੱਕਰ ਲਾਇਆ ਤਾਂ ਲਾਇਆ।
ਹਾਂਜੀ, ਮਤਲਬ ਡਿਊਟੀਆਂ ਵੰਡਣਗੇ, ਵੰਡੋਗੇ? ਹਾਂਜੀ। ਤਾਂ ਇੱਥੇ ਨਾਲ ਇੱਕ ਹੋਰ ਵੀ ਨੌਜਵਾਨ ਕੰਮ ਕਰ ਰਹੇ ਆ। ਹਾਂਜੀ ਸ਼੍ਰੀਮਾਨ ਜੀ, ਆਪਣਾ ਸ਼ੁਭ ਨਾਮ ਦੱਸਿਓ ਕਿਆ ਜੀ?
ਮੇਰਾ ਨਾਮ ਵਰਿੰਦਰ ਸਿੰਘ ਜੀ।
ਵਰਿੰਦਰ ਸਿੰਘ ਜੀ।
ਹਾਂਜੀ, ਹਾਂਜੀ।
ਤਾਂ ਅੱਜ ਚੱਕ ਲੀਆਂ ਫਿਰ ਕਹੀਆਂ?
ਕਹੀਆਂ ਚੱਕ ਲਈਆਂ ਜੀ।
ਔਰ ਇੱਧਰ ਗੈਂਤੀ ਵੀ ਚੱਕੀ ਹੋਈ ਹੈ ਜੀ। ਹਾਂਜੀ ਸ਼੍ਰੀਮਾਨ ਜੀ, ਆਪਣਾ ਨਾਮ ਕਿਆ ਹੈ ਜੀ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨਦੀਪ ਸਿੰਘ ਜੀ, ਆਪ ਤੋਂ ਤੁਸੀਂ ਤਾਂ ਜਾਣੀ ਇੱਕ ਤਰ੍ਹਾਂ ਵਕੀਲ ਬਣਨ ਲੱਗੇ ਸੀਗੇ, ਇੱਥੇ ਮਾਲੀ ਦਾ ਕੰਮ ਕਰਨ ਲੱਗੇ। ਵਕੀਲ ਬਣਦੇ।
ਵਕੀਲ ਦਾ ਵੀ ਫਰਜ਼ ਬਣਦਾ ਇੱਕ, ਮਤਲਬ ਪਰਿਵਾਰ ਨੂੰ ਸੁਰੱਖਿਅਤ ਰੱਖਣਾ।
ਮੰਨ ਲਓ ਵਕੀਲ ਬਣਨ ਤੋਂ ਪਹਿਲਾਂ ਇਨਸਾਨ ਬਣਨਾ ਜ਼ਰੂਰੀ ਹੈ, ਬੰਦਾ ਬਣਨਾ ਜ਼ਰੂਰੀ ਹੈ। ਤਾਂ ਉਹ ਜਿਹੜੇ ਇੱਕ ਤਰ੍ਹਾਂ ਇਨਸਾਨ ਵਾਲੀ, ਬੰਦੇ ਵਾਲੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ, ਬਾਕੀਆਂ ਦਾ ਸਭ ਦਾ ਭਲਾ ਹੋਵੇ ਜੀ, ਵਾਤਾਵਰਣ ਸ਼ੁੱਧ ਹੋਵੇ।
ਸਾਡੇ ਨਾਲ ਰਾਮਗੜ੍ਹੀਆ ਜਥੇਬੰਦੀ ਦੇ ਆਪਣੇ ਪ੍ਰਧਾਨ
ਰਾਮਗੜ੍ਹੀਆ ਕਾਰਜ ਜਥੇਬੰਦੀ ਚੰਡੀਗੜ੍ਹ।
ਚੰਡੀਗੜ੍ਹ, ਜੋ ਕਿ ਬਿਮਾਰ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਰੁੱਖ ਲਾ ਰਹੇ ਆ ਉੱਥੇ।
ਜੀ, ਜੀ।
ਕਹਿ ਰਹੇ ਅਸੀਂ ਵੀ ਸਹਿਯੋਗ ਦੇਣਾ ਰੁੱਖ ਲਾ ਕੇ ਪਰਿਆਵਰਨ ਬਚਾਉਣ ਲਈ।
ਜੀ। ਕਿੰਨੇ ਪੌਦੇ ਲਗਾਏ ਜਾ ਚੁੱਕੇ?
ਅਸੀਂ ਹੁਣ ਤਕਰੀਬਨ ਜਿਵੇਂ 15 ਕੁ ਪੌਦੇ ਲਾਵਾਂਗੇ।
15 ਅੱਜ ਲਗਾਣਗੇ?
ਹਾਂ, ਅੱਜ ਲਗਾਵਾਂਗੇ।
ਮੰਨ ਲਓ ਕਿਤਨੇ ਲਗਾਉਣ ਦਾ ਟਾਰਗੇਟ ਹੈ?
ਕੁਛ ਨਹੀਂ, ਜਿੰਨੇ ਸਾਡੀ ਜਾਨ ਹੈ, ਇਹ ਪੌਦੇ ਆਉਂਦੇ ਜਾਣਗੇ, ਆਪਾਂ ਲਾਉਂਦੇ ਜਾਵਾਂਗੇ ਜੀ।
ਲਗਾਉਂਦੇ ਜਾਣਗੇ ਜੀ। ਤਾਂ ਬਾਕੀਆਂ ਨੂੰ ਵੀ ਇੱਕ ਤਰ੍ਹਾਂ ਨਾਲ ਤੁਹਾਡੇ ਇਸ ਕੰਮ ਤੋਂ ਥੋੜ੍ਹੀ ਪ੍ਰੇਰਣਾ ਲੈਣੀ ਚਾਹੀਦੀ, ਇੰਸਪੀਰੇਸ਼ਨ ਲੈਣੀ ਚਾਹੀਦੀ ਕਿ ਹਜ਼ਾਰੋਂ ਪੌਦੇ ਲੱਗਣੇ ਚਾਹੀਦੇ, ਪੂਰੀ ਧਰਤੀ ਹਰੀ ਭਰੀ ਰਹੇ, ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਤਾਂ ਜਿਹੜੇ ਇਹ ਵੀਡੀਓ ਦੇਖ ਰਹੇ ਆ, ਜ਼ਿੰਮੇਵਾਰੀ ਤਾਂ ਉਹਨਾਂ ਦੀ ਵੀ ਬਣਦੀ ਹੈ ਕਿ ਉਹ ਇੱਕ ਤਰ੍ਹਾਂ ਨਾਲ ਇਸ ਚੰਗੇ ਕੰਮ ਦੇ ਪ੍ਰਚਾਰ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣ।
ਤਾਂ ਕਿ ਬਾਕੀ ਹੋਰ ਜਿਹੜੇ ਦਰਸ਼ਕ ਹੈ, ਉਹ ਵੀ ਵੱਧ ਪੌਦੇ ਲਗਾਉਣ ਵਾਸਤੇ ਇੰਸਪੀਰੇਸ਼ਨ ਮਿਲੇ ਉਹਨਾਂ ਨੂੰ, ਉਹਨਾਂ ਨੂੰ ਪ੍ਰੇਰਣਾ ਮਿਲੇ।
ਸਾਰੇ ਆਪਣਾ ਫਰਜ਼ ਸਮਝੀਏ, ਹਾਂ, ਕਿ ਇੱਕ ਰੁੱਖ ਹਰੇਕ ਬੰਦਾ ਲਾਵੇ ਬਸ, ਜ਼ਿਆਦਾ ਨਹੀਂ।
ਜਿੱਦਾਂ ਕਿ ਕਿਹਾ ਜੀ, ਇੱਕ ਰੁੱਖ 100 ਸੁੱਖ।
ਇੱਕ ਰੁੱਖ 100 ਸੁੱਖ। ਠੀਕ ਹੈ ਜੀ।
ਕਿ ਹਰੇਕ ਬੰਦੇ ਨੇ ਆਪਣਾ ਫਰਜ਼ ਸਮਝ ਕੇ ਇੱਕ ਰੁੱਖ ਲਾਣਾ ਜ਼ਰੂਰ ਹੈ।
ਠੀਕ ਹੈ ਜੀ।
ਕਿ ਆਪਣੀ ਡਿਊਟੀ ਸਮਝ ਲੈ ਕਿ ਮੈਂ ਲਾਣਾ ਹੀ ਲਾਣਾ, ਉਹਨੂੰ ਪਾਲਣਾ।
ਤਾਂ ਜੀ ਤੁਸੀਂ ਜਿਹੜੇ ਵੀਡੀਓ ਦੇਖ ਰਹੇ, ਤੁਸੀਂ ਵੀ ਆਪਣੀ ਡਿਊਟੀ ਨਿਭਾਓ, ਇਸ ਵੀਡੀਓ ਨੂੰ ਆਪਣੇ ਕਮੈਂਟ ਦੇ ਨਾਲ ਵੱਧੋ ਵੱਧ ਸ਼ੇਅਰ ਕਰੋ ਔਰ ਤੇ ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਤਾਂ ਕਿ ਆਉਣ ਵਾਲੀ ਹਰ ਵੀਡੀਓ, ਹਰ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਔਰ ਤੁਸੀਂ ਸਾਰੇ ਤੰਦਰੁਸਤ ਰਹੋ, ਖੁਸ਼ ਰਹੋ।
ਧੰਨਵਾਦ।
ਇਸੇ ਅਰਦਾਸ ਨਾਲ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।